ਸਾਰਿਆਂ ਨੂੰ ਅਸੀਂ ਵੀ ਚਾਹੁੰਦੇ ਆ ਕਿ ਦੇਖੋ, ਆਪਣਾ ਭਾਈਚਾਰਾ ਹੈਗਾ, ਉਧਰ ਵੀ ਆਪਣੇ ਬੰਦੇ ਆ, ਇੱਧਰ ਵੀ ਆਪਣੇ ਬੰਦੇ ਆ। ਅਸੀਂ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ, ਨਾ ਅਸੀਂ ਟਕਰਾਅ ਚਾਹੁੰਦੇ ਆ ਕਿਸੇ ਦਾ ਕਿਸੇ ਨਾਲ ਹੈਗਾ। ਏਡੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਸਾਡੀ ਹੁਣੇ ਗੱਲ ਹੋਈ ਸੀਗੀ। ਅਸੀਂ ਇੱਥੇ ਫੈਸਲਾ ਕੀਤਾ ਹੈਗਾ ਕਿ ਡੀ ਸਾਹਿਬ ਜਾਂ ਏਡੀਸੀ ਸਾਹਿਬ ਦੇ ਸੋਮਵਾਰ ਨੂੰ ਫੈਸਲਾ ਹੋਵੇਗਾ। ਓਨਾ ਚਿਰ ਦੋ ਪਾਠੀ ਰੱਖੇ ਜਾਣਗੇ ਇੱਥੇ, ਇੱਕ ਉਹਨਾਂ ਦਾ ਪਾਠੀ ਹੋਊਗਾ, ਇੱਕ ਤੁਹਾਡਾ ਪਾਠੀ ਹੋਊਗਾ ਪਾਠ ਕਰਨ ਵਾਲੇ। ਚਾਬੀ ਜਿਹੜੀ ਹੈ ਉਹ ਜਿਹੜੀ ਹੋਊਗੀ ਅਹ, ਪ੍ਰਸ਼ਾਸਨ ਕੋਲ, ਡੀਐਸਪੀ ਸਾਹਿਬ ਕੋਲ ਹੋਊਗੀ ਮੰਦਿਰ ਦੀ ਹੈਗਾ। ਅੱਜ ਇੱਕ ਗੱਲ ਹੀ ਹੈ, ਡੀਐਸਪੀ ਜਾਂ ਐਸਪੀ ਸਾਹਿਬ ਕੋਲ ਚਾਬੀ ਰਹੂਗੀ। ਵਿਚਾਰ ਹੈਗੀ ਹੈ, ਕਿਸੇ ਨੇ ਮਾਹੌਲ ਨਹੀਂ ਖਰਾਬ ਕਰਨਾ, ਤੁਸੀਂ ਆਪਣਾ ਕੰਮ ਕਰੋ। ਸੋਮਵਾਰ ਨੂੰ ਆਪਾਂ ਕਮੇਟੀ ਬਣਾਵਾਂਗੇ ਦੋਨੇ ਧਿਰਾਂ ਨੂੰ ਪੱਖ ਨੂੰ ਦੇਖ ਕੇ ਹੈਗਾ। ਹੈਂ। ਅਸੀਂ ਨਹੀਂ ਚਾਹੁੰਦੇ ਇੱਥੇ ਕੋਈ ਮਾਹੌਲ ਖਰਾਬ ਹੋਵੇ। ਮੰਦਰ ਸਾਰਿਆਂ ਲਈ ਖੁੱਲੇਗਾ, ਸਾਰੇ ਲੋਕ ਦਰਸ਼ਨ ਕਰਨਗੇ, ਸਾਰੇ ਲੋਕ ਸੇਵਾ ਕਰਨਗੇ, ਕਿਸੇ ਦੇ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚੇਗੀ, ਸਾਰਿਆਂ ਨੂੰ ਧਿਆਨ 'ਚ ਰੱਖਿਆ ਜਾਵੇਗਾ। ਤੁਹਾਨੂੰ ਸਾਰਿਆਂ ਨੂੰ ਪੁੱਛ ਕੇ ਉੱਥੇ ਕਮੇਟੀ ਬਣਾਈ ਜਾਵੇਗੀ। ਏਡੀ ਸਾਹਿਬ ਇਨਵੋਲਵ ਹੋਊਗਾ, ਕਿਸੇ ਪੰਚਾਇਤ ਦਾ ਨਹੀਂ ਕੋਈ ਇਨਵੋਲਵ ਹੋਊਗਾ, ਕਿਸੇ ਆਮ ਕਿਸੇ ਸਿਆਸੀ ਬੰਦੇ ਦਾ ਕੋਈ ਇਨਵੋਲਵ ਨਹੀਂ ਹੋਊਗਾ। ਸਾਧ ਸੰਗਤ ਦੀ ਕਮੇਟੀ ਹੋਊਗੀ, ਸਾਧ ਸੰਗਤ ਦੀ ਸੇਵਾ ਕਰੇਗੀ। ਇਸ ਕਰਕੇ ਆਪਾਂ ਹੁਣ ਉਹਨਾਂ ਨੂੰ ਸਾਰਿਆਂ ਨੂੰ ਮੈਂ ਕਿਹਾ ਕਿ ਸਾਰੇ ਉੱਪਰ ਮੱਥਾ ਟੇਕਣ ਆਉਣ। ਆਪ ਤੁਸੀਂ ਕਿਸੇ ਨੇ ਕੋਈ ਕੁਛ ਨਹੀਂ ਗੱਲ ਕਰਨੀ ਹੈਗਾ, ਇੱਕ ਸਾਈਡ ਤੇ ਉਹ ਹੀ ਮੱਥਾ ਟੇਕਣ, ਉਹਨਾਂ ਦਾ ਹੀ ਮੰਦਰ ਹੈਗਾ।
ਜੋ ਬੋਲੇ ਸੋ ਨਿਰਭੈ।
ਸੋਮਵਾਰ ਨੂੰ ਗੱਲ ਕੀਤੀ ਜਾਵੇਗੀ ਹੈਗਾ ਉਹਨਾਂ ਚ।